ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Mani jalal। ਤੇ ਦੇਖ ਸਕਦੇ ਹੋ ਤੁਸੀਂ ਮਾਰਨਿੰਗ ਸਵੇਰ ਦਾ ਟਾਈਮ। ਰੁਕ ਜਾਓ, ਚਲੋ ਅਗਲੇ। ਸਵੇਰੇ ਸਾਢੇ ਚਾਰ ਵਜੇ ਸ਼ੁਰੂ ਹੁੰਦਾ ਕੈਂਪ ਆਪਣਾ ਦਿਆਲਪੁਰਾ ਮਿਰਜ਼ਾ, ਤੇ ਸਾਰੇ ਇੱਕ ਪਿੰਡ ਦੇ ਨੌਜਵਾਨ ਆ ਇਹ। ਰਿਲੈਕਸ, ਚਲੋ ਸ਼ਾਬਾ। ਸਾਰੇ ਇੱਕ ਪਿੰਡ ਦੇ ਨੌਜਵਾਨ ਆ ਤੇ ਇੰਨੇ ਇਕੱਠੇ ਕਰਨੇ ਇੱਕ ਪਿੰਡ ਦੇ ਵਿੱਚੋਂ ਬੱਚੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਮੁਸ਼ਕਲ ਆ ਗਰਾਊਂਡ ਦੇ ਵਿੱਚ ਲੈ ਕੇ ਆਉਣੇ। ਤੇ ਅਸੀਂ ਰੁਕ ਜਾਓ, ਚਲੋ ਅਗਲੇ। ਤੇ ਬਹੁਤ ਮਨ ਖੁਸ਼ ਹੋਇਆ ਇੱਥੇ ਆ ਕੇ, ਪ੍ਰੈਕਟਿਸ ਕਰਾਉਣ ਦਾ ਵੀ ਸਵਾਦ ਆਉਂਦਾ, ਤੇ ਕਿਉਂਕਿ ਇੱਕ ਪਿੰਡ ਚੋਂ ਇੰਨੇ ਬੱਚੇ ਨਹੀਂ ਆਉਂਦੇ। ਰੁਕ ਜਾਓ, ਪੰਜ ਛੇ ਪਿੰਡਾਂ ਦੇ ਰਲ ਕੇ ਜਵਾਕ ਇੰਨੇ ਇਕੱਠੇ ਹੁੰਦੇ ਹੁੰਦੇ ਸੀ ਅੱਗੇ ਕੈਂਪ ਦੇ ਵਿੱਚ, ਤੇ ਇਹ ਚੋਬਰ ਇੱਕ ਪਿੰਡ ਦੇ ਚੋਬਰ ਇਕੱਠੇ ਸਾਰੇ। ਤੇ ਤੁਸੀਂ ਦੱਸੋ ਕਿਵੇਂ ਲੱਗਿਆ ਤੁਹਾਨੂੰ ਵੀਡੀਓ। ਚਲੋ ਕਰੋ ਸ਼ੁਰੂ। ਤੁਹਾਡੇ ਪਿੰਡਾਂ ਦੇ ਵਿੱਚ ਕੀ ਮਾਹੌਲ ਆ ਹਨਾ, ਆਉਂਦੇ ਆ ਮੁੰਡੇ ਇੰਨੇ ਨੌਜਵਾਨ ਮੁੰਡੇ, ਤੇ ਮਨ ਨੂੰ ਬਹੁਤ ਖੁਸ਼ੀ ਹੋਈ ਆ ਤੇ ਰੂਹ ਖੁਸ਼ ਹੋ ਜਾਂਦੀ ਆ ਇੱਕ ਸਵੇਰੇ ਸਵੇਰੇ ਦਾ ਵੇਲਾ ਉੱਦਾਂ ਹੀ ਹਨਾ। ਰੁਕ ਜਾਓ, ਚਲੋ ਸਟਾਰਟ। ਬਾਕੀ ਮਿਹਨਤ ਕਿਤੇ ਵੀ ਆ, ਕਰੋ ਜ਼ਰੂਰ, ਠੀਕ ਹੈ ਜੀ। ਕਹਿੰਦੇ ਸਵੇਰੇ ਉੱਠਣ ਨਾਲ ਤਾਂ ਊਂ ਹੀ ਅੱਧੇ ਪਾਪ ਧੋਤੇ ਜਾਂਦੇ ਆ, ਜਿਹੜਾ ਬੰਦਾ ਸਾਝਰੇ ਉੱਠਦਾ। ਚਲੋ ਦੁਬਾਰਾ ਫਿਰ, ਤੇ ਬਾਕੀ ਗੱਲਾਂ ਬਾਤਾਂ ਕਰਦੇ ਆ ਹਨਾ ਤੁਹਾਡੇ ਨਾਲ, ਤੇ ਪ੍ਰੈਕਟਿਸ ਵੀ ਕਰਾਉਣੀ ਆ, ਥੋੜ੍ਹਾ ਧਿਆਨ ਇੱਧਰ ਗੱਲਾਂ 'ਚ ਹੋ ਜਾਂਦਾ, ਰੁਕ ਜਾਂਦੇ ਵਿਚਾਰੇ। ਰੁਕ ਜਾਓ ਤੇ ਕਰਦੇ ਆ ਹਨਾ। ਸ਼ਾਬਾਸ਼ ਸ਼ਾਬਾਸ਼, ਇੱਕ ਮਿੰਟ ਦੀ ਰੈਸਟ ਆ। ਘੱਟੋ ਘੱਟ ਹੋਣੇ ਆ ਪੰਜਾਹ ਚਾਲੀ ਪੰਜਾਹ ਚਾਲੀ ਤਾਂ ਹੈਗੇ ਆਰਾਮ ਨਾਲ ਹੀ ਆ, ਚਾਲੀ ਤੋਂ ਵੱਧ ਹੀ ਆ, ਪੰਜਾਹ ਹੋਣਗੇ। ਤੇ ਆਮ ਪਿੰਡਾਂ ਦੇ ਵਿੱਚ ਜੇ ਦੇਖੀਏ ਗਰਾਊਂਡਾਂ ਦੇ ਵਿੱਚ ਬੱਚੇ ਇੰਨੇ ਲਿਆਉਣੇ, ਉਹ ਵੀ ਸਵੇਰ ਦੇ ਟਾਈਮ 'ਚ ਬਹੁਤ ਔਖਾ। ਤੇ ਇੱਥੇ ਬਾਬੇ ਦੀ ਕਿਰਪਾ ਨਾਲ, ਕਿਰਪਾ ਬਾਬੇ ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ, ਤੇ ਜਵਾਕ ਗਰਾਊਂਡ ਨੂੰ ਪਿਆਰ ਕਰਦੇ ਆ ਨੌਜਵਾਨ ਇੰਨਾ ਹਨਾ, ਤੇ ਪਹੁੰਚੇ ਹੋਏ ਆ। ਤੇ ਇੱਦਾਂ ਹੀ ਅਰਦਾਸ ਕਰਦੇ ਆ ਰੌਣਕ ਮੇਲੇ ਲੱਗੇ ਰਹਿਣ, ਮਿਹਨਤਾਂ ਦਾ ਦੌਰ ਚੱਲਦਾ ਰਹੇ, ਪੰਜਾਬ ਨਸ਼ਾ ਮੁਕਤ ਹੋਵੇ, ਇਹੀ ਦੁਆਵਾਂ ਸਾਡੀਆਂ, ਤੇ ਇਸੇ ਕੋਸ਼ਿਸ਼ 'ਚ ਲੱਗੇ ਹੋਏ ਆ। ਚਲੋ ਚੇਂਜ ਕਰਦੇ ਹੁਣ।
ਪਿੰਡ ਦਿਆਲਪੁਰਾ ਮਿਰਜੇ ਕਾ, ਜ਼ਿਲ੍ਹਾ ਬਠਿੰਡਾ ਪਿੰਡ ਦਾ ਨਾਂ ਹੈ ਜੀ। ਚਲੋ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ। ਤੇ ਦੇਖ ਸਕਦੇ ਹੋ ਸਵੇਰ ਦਾ ਵੇਲਾ। ਚਲੋ ਇੱਧਰਲੇ ਉੱਠੋ ਉੱਠੋ, ਬੈਠਣਾ ਨਹੀਂ। ਕਰੋ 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 ਕਰਨ, ਸਟ੍ਰੈਚ ਕਰ ਇਹਨੂੰ ਚੰਗੀ ਤਰ੍ਹਾਂ। ਚਾਰ ਚਾਰ ਤਿੰਨ ਤਿੰਨ ਵਾਰੀ ਕਰੋ। ਕਰੋ ਰਿਲੈਕਸ ਥੋੜੀ ਲੱਤ ਨੂੰ, ਦੋਨੇ ਲੱਤਾਂ ਕਰੋ ਰਿਲੈਕਸ ਥੋੜੀਆਂ ਥੋੜੀਆਂ। ਹੁਣ ਪੂਰਾ ਪੈਰ ਲਾ ਕੇ, ਠੀਕ ਹੈ, ਥੱਲੋਂ ਪੈਰ ਨਹੀਂ ਚੱਕਣਾ, ਟੋ ਨਹੀਂ ਚੱਕਣੀ, ਪੂਰਾ ਗਰਾਊਂਡ ਤੇ ਟੱਚ ਰੱਖਿਓ ਪੈਰ। ਨਹੀਂ ਨਹੀਂ, ਅੱਡੀ ਵੀ ਨਹੀਂ ਚੱਕੀ ਜਾਣੀ ਨਾ, ਪੂਰਾ ਪੈਰ ਗਰਾਊਂਡ ਨਾਲ ਲਾ ਕੇ ਰੱਖ। ਉਹ ਗੱਲਾਂ ਬੰਦ ਕਰ, ਤੜਕੇ ਹੀ ਲੱਗ ਜਾਂਦਾ। ਪੀਤਿਆ ਕੀ ਗੱਲ ਹੈ? ਚਲੋ ਰਮਣਾ, ਉਹ ਖੂੰਜੇ ਚ। ਕਾਹਨੂੰ ਬੋਲਦਾ ਤੂੰ? ਹਾਂ ਕਰਨ, ਕੀ ਗੱਲ? ਆਈਸ ਬਾਥ ਲੈਣੀ? ਅੱਛਾ, ਇੱਥੇ ਕਿੱਥੇ ਮਿਲਦੀ ਆ? ਬਠਿੰਡੇ ਜਾ ਵੜਿਓ ਜਿਮ 'ਚ। ਚਲੋ ਚੇਂਜ ਕਰਦੇ ਹਾਂ। ਛੋਟੇ ਛੋਟੇ ਜੰਪ ਲਾਓ, ਛੋਟੇ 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 ਅੱਗੇ ਨੂੰ, ਛੋਟੇ ਬੈਕ, ਛੋਟੇ ਪੁੱਤ, ਛੋਟੇ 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 ਛੋਟੇ। ਅੱਡੀ ਨਾ ਲੱਗੇ ਤੁਹਾਡੀ, ਅੱਡੀ ਨਾ ਲੱਗੇ, ਅੱਡੀ ਨਹੀਂ ਲੱਗਣੀ ਚਾਹੀਦੀ। ਪੱਬਾਂ ਤੇ ਜੰਪ ਲੈ, ਪੱਬਾਂ ਤੇ, ਪੱਬਾਂ ਤੇ। ਹਾਂ ਚਲੋ ਪਰਲੇ, ਉਹ ਟੋ ਤੇ ਜੰਪ ਲੈਣੇ ਆ, ਠੀਕ ਆ, ਅੱਡੀ ਨਾ ਲੱਗੇ, ਅੱਡੀਆਂ ਉੱਚੀਆਂ ਕਰ ਲਓ ਉਹਦੀਆਂ। ਹਾਂ, ਛੋਟੇ ਛੋਟੇ ਜੰਪ, ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਛੋਟੇ ਜੰਪ। ਮੁਰਗਾਈਆਂ ਕਹਿੰਦੇ ਵੀ, ਮੁਰਗਾਈਆਂ ਦੀ ਆਵਾਜ਼ ਆ ਰਹੀ ਆ। ਚੇਂਜ, ਛੋਟੇ ਜੰਪ ਲੈਣਾ ਜਮਾ ਛੋਟੇ, ਗੁੱਡ। ਚਲੋ ਚਲੋ ਚਲੋ, ਪੰਜ ਛੇ ਜੰਪ ਅੱਗੇ ਨੂੰ, ਪੰਜ ਛੇ ਜੰਪ ਬੈਕ। ਸ਼ਾਬਾਸ਼ ਸ਼ਾਬਾਸ਼, ਰੁਕ ਜਾਓ। ਕਿਹੜੀ ਕਲਾਸ ਪੜ੍ਹਦੇ ਆ? ਗਿਆਰਵੀਂ ਚ। ਆਪਾਂ ਪੜ੍ਹਦੇ ਨਹੀਂ, ਹਟ ਗਏ।
ਮੈਂ ਪੜ੍ਹਦਾ ਨਹੀਂ।
ਕਿੰਨੀਆਂ ਪੜ੍ਹ ਗਿਆ?
ਗਿਆਰਵੀਂ।
ਗਿਆਰਵੀਂ ਪਰ ਵੀ ਨਹੀਂ ਕਰੀ,
ਕੰਮ ਲੱਗਾ।
ਮਜਬੂਰੀਆਂ। ਚਲੋ ਮਜਬੂਰੀਆਂ ਬਹੁਤ ਕੁਝ ਕਰਵਾ ਦਿੰਦੀਆਂ, ਪੜ੍ਹਾਈਆਂ ਛੁਡਾ ਦਿੰਦੀਆਂ, ਹੋਰ ਪਤਾ ਨਹੀਂ ਕੀ ਕੀ ਛੁਡਾ ਦਿੰਦੀਆਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।